ਸਿਮਰਜੀਤ ਸਿੰਘ ਬੈਂਸ,
ਹੂੰ
ਸਿਮਰਜੀਤ ਸਿੰਘ ਬੈਂਸ ਜਿਹੜੇ ਸਾਬਕਾ ਵਿਧਾਇਕ ਤੇ ਇੱਕ ਬੜੇ ਦਬੰਗ ਕਿਸਮ ਦੇ ਵਿਅਕਤੀ ਨੇ,
ਹੂੰ
ਜਿਨ੍ਹਾਂ ਨੇ ਆਪਣੀ ਪਾਰਟੀ ਵੀ ਬਣਾਈ ਸੀ। ਕਦੀ ਇਹ ਕਾਂਗਰਸ 'ਚ ਗਏ, ਕਦੀ ਅਕਾਲੀ ਦਲ 'ਚ ਰਹੇ ਤੇ ਕਿਸੇ ਵੇਲੇ ਸੁਖਬੀਰ ਸਿੰਘ ਬਾਦਲ ਦੀ ਇਹ ਮੁੱਛ ਦਾ ਵਾਲ ਹੋਇਆ ਕਰਦੇ ਸੀ।
ਹੂੰ ਹੂੰ
ਤੇ ਤੁਹਾਨੂੰ ਇਹ ਵੀ ਪਤਾ ਹੋਏਗਾ ਵੀ ਇਹਨਾਂ ਦਾ ਜਿਹੜਾ ਪਿਛੋਕੜ ਆ ਬਹੁਤਾ ਕੋਈ ਸਾਫ਼ ਸੁਥਰਾ ਨਹੀਂ ਹੈਗਾ।
ਹੂੰ
ਹੀਰਾ ਸਿੰਘ ਗਾਬੜੀਆ
ਹੂੰ
ਤੇ ਬਕਾਇਦਾ ਤੌਰ ਤੇ ਸਿਮਰਜੀਤ ਸਿੰਘ ਬੈਂਸ ਦੇ ਵਿੱਚ ਮੁਕਾਬਲਾ ਚੱਲਦਾ ਸੀ ਤੇ ਇੱਕ ਸਾਡੇ ਹੈਗੇ ਸੀ ਤਹਿਸੀਲਦਾਰ ਸਾਹਿਬ,
ਹੂੰ।
ਉਹਨਾਂ ਨੂੰ ਇਹਨਾਂ ਨੇ ਮਾਰ ਕੁਟਾਈ ਕੀਤੀ ਸੀ। ਉਹਨਾਂ ਨੂੰ ਕੋਈ ਕੰਮ ਨਜਾਇਜ਼ ਕਿਹਾ, ਉਹਨਾਂ ਨਹੀਂ ਕੀਤਾ ਤੇ ਫਿਰ ਤੁਹਾਨੂੰ ਪਤਾ ਉਹਦੀ ਜੋ ਕੁੱਟਮਾਰ ਕੀਤੀ, ਜਿਸ ਤਰੀਕੇ ਨਾਲ ਕੀਤੀ, ਉਹ ਵੀ ਇੱਕ ਬੜੀ ਮਾੜੀ ਘਟਨਾ ਸੀ। ਔਰ ਇੱਥੋਂ ਤੱਕ ਕਿ ਉਹਨੂੰ ਵਿਚਾਰੇ ਨੂੰ ਕੁੱਟਿਆ ਹੀ ਨਹੀਂ, ਅਲਫ ਨੰਗਾ ਵੀ ਕਰ ਦਿੱਤਾ ਗਿਆ। ਅਲਫ ਨੰਗਾ ਕਰਕੇ ਸਿਰਫ ਇੱਕ ਜਿਹੜਾ ਸੀ, ਆਖਰਕਾਰ ਲੋਕਾਂ ਨੇ ਰੌਲਾ ਪਾਇਆ, ਭਾਈ ਪਜਾਮਾ ਤੇ ਧੀਆਂ ਭੈਣਾਂ ਤੁਰੀਆਂ ਫਿਰਦੀਆਂ, ਇਹਨਾਂ ਦਾ ਕਛਹਿਰਾ ਕੱਛਾ ਨਾ ਲਾਓ, ਬਾਕੀ ਕੋਈ ਗੱਲ ਨਹੀਂ। ਉਸ ਕੇਸ ਦੇ ਵਿੱਚ ਜਦੋਂ ਫਿਰ ਦਬਾਅ ਪਿਆ ਅਫਸਰਾਂ ਦਾ ਤੇ ਫਿਰ ਇਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ ਤੇ ਜੇਲ੍ਹ ਦੇ ਵਿੱਚ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਮਿਲਦਾ ਰਿਹਾ। ਇਹ ਸਾਰਿਆਂ ਨੂੰ ਪਤਾ, ਦੱਸੋ ਕਿਹਨੂੰ ਨਹੀਂ ਪਤਾ? ਇਹ ਮੇਰੇ ਖਿਆਲ ਸ਼ਾਇਦ ਦੋ ਹਜ਼ਾਰ ਸਤਾਰਾਂ ਨੌ ਨੌ ਦੀ ਘਟਨਾ ਵਾ, ਜਦੋਂ ਇਹ ਬਕਾਇਦਾ ਤੌਰ ਤੇ ਇਹਨਾਂ ਨੇ ਉੱਥੇ ਇਹ ਕਾਰਜ ਕੀਤਾ ਸੀ। ਗੁਰਜਿੰਦਰ ਸਿੰਘ ਬੈਨੀਪਾਲ ਸੀ ਤਹਿਸੀਲਦਾਰ, ਜਿਹਦੀ ਕੁੱਟਮਾਰ ਕੀਤੀ ਸੀਗੀ ਤੇ ਸੁਖਬੀਰ ਸਿੰਘ ਬਾਦਲ ਇਹਨੂੰ ਜੇਲ੍ਹ ਜਾ ਕੇ ਵੀਆਈਪੀ ਟ੍ਰੀਟਮੈਂਟ ਦਵਾਉਂਦੇ ਰਹੇ ਤੇ ਵੀਆਈਪੀ ਦੀ ਮੁਲਾਕਾਤਾਂ ਕਰਦੇ ਰਹੇ। ਮੁੜ ਕੇ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਬਣੀ ਤੇ ਇਹਨਾਂ ਨੇ ਆਪਣੀ ਪਾਰਟੀ ਬਣਾ ਲਈ। ਆਪਣੀ ਪਾਰਟੀ ਬਣਾਉਣ ਤੋਂ ਬਾਅਦ ਫਿਰ ਇਹੀ ਸਿਮਰਜੀਤ ਸਿੰਘ ਬੈਂਸ ਜਿਹੜਾ ਸੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਭੁਗਤਿਆ, ਫਿਰ ਇਹ ਕਾਂਗਰਸ ਚਲੇ ਗਏ। ਮਤਲਬ ਪਿਛੋਕੜ ਜ਼ਿਆਦਾ ਐਡਾ ਵਧੀਆ ਕੀ ਹੈ ਨਹੀਂਗਾ ਵੀ ਕਿਸੇ ਤਰੀਕੇ ਦੇ, ਲੇਕਿਨ ਇੱਕ ਗੱਲ ਜ਼ਰੂਰ ਸੀਗੀ, ਇਹਨਾਂ ਦਾ ਜਦੋਂ ਐਮਐਲਏ ਸੀ ਰਿਕਾਰਡ ਸੀਗਾ ਵੀ ਲੋਕ ਸਵੇਰੇ ਨੌ ਵਜੇ ਆਉਂਦੇ ਸੀ, ਆਪਣੀਆਂ ਫਾਈਲਾਂ ਜਮ੍ਹਾਂ ਕਰਾਉਂਦੇ, ਸ਼ਾਮੀ ਆ ਕੇ ਲੈ ਜਾਂਦੇ ਸੀ, ਵੀ ਜਿਹੜਾ ਕੰਮ ਹੋਣ ਵਾਲਾ ਹੁੰਦਾ ਸੀਗਾ। ਇਹਨਾਂ ਦੇ ਜਿਹੜੇ ਵਰਕਰ ਸੀਗੇ, ਇਹਨਾਂ ਜਿਹੜੇ ਭਰਤੀ ਕੀਤੇ ਬੰਦੇ ਸੀ, ਉਹ ਵੱਖ-ਵੱਖ ਦਫ਼ਤਰਾਂ ਜਾ ਕੇ ਲੋਕਾਂ ਦੇ ਕੰਮ ਕਰਵਾ ਕੇ ਲਿਆ ਕੇ ਸ਼ਾਮੀ ਦਿੰਦੇ ਸੀ। ਲੋਕਾਂ ਦੇ ਜਦੋਂ ਕਿਤੇ ਉੱਥੋਂ ਦੇ ਲੋਕਾਂ ਨੂੰ ਪੁੱਛੀਦਾ ਸੀ ਨਾ ਵੋਟ ਕਿਹਨੂੰ ਪਾਉਣੀ ਆ, ਤੇ ਜਿਹੜੀਆਂ ਪ੍ਰਵਾਸੀ ਔਰਤਾਂ ਸੀ ਉਹ ਬੈਂਸ ਤੇ ਕਹਿਣੇ ਦਿੰਦੇ, ਉਹ ਭੈਂਸ ਕਹਿੰਦੀਆਂ ਸੀ, ਬੈਂਸ ਨੂੰ ਵੋਟ ਪਾਉਣੀ ਸੀ।
Yes.
ਇੱਥੋਂ ਤੱਕ ਚਰਚਾ ਹੁੰਦੀ ਸੀ। ਜਦੋਂ ਇਹਨਾਂ ਨੇ ਐਮਪੀ ਦੀ ਇਲੈਕਸ਼ਨ ਲੜੀ ਹੈ ਤੇ ਵੋਟਾਂ ਕਾਫੀ ਲੈ ਗਏ ਸੀਗੇ, ਬੜੀਆਂ ਥੋੜ੍ਹੀਆਂ ਵੋਟਾਂ ਤੇ ਹਾਰੇ ਸੀ।
ਹੂੰ ਹੂੰ
ਤੇ ਇੰਨੀ ਕੁ ਭਰਾਵਾਂ ਦੇ ਏਕਤਾ ਸੀ, ਕਹਿੰਦੇ ਜੀ ਸੂਈ ਤੇ ਬੜੀ ਦੂਰ ਹੈ, ਇਹਨਾਂ ਭਰਾਵਾਂ ਦੀ ਏਕਤਾ ਦੇ ਵਿੱਚੋਂ ਜਿਹੜੀ ਆ ਉਹ ਹਵਾ ਤੱਕ ਨਹੀਂ ਲੰਘਦੀ।
ਹੂੰ। ਹੂੰ। ਹੂੰ।
ਬੈਂਸ ਤੇ ਫਿਰ ਜਿਹੜੇ ਸੀ ਇੱਕ ਬਲਾਤਕਾਰ ਦੇ ਦੋਸ਼ ਲੱਗੇ, ਸੰਗੀਨ ਦੋਸ਼ ਲੱਗੇ। ਉਹ ਲੇਡੀ ਜਿਹੜੀ ਸੀ ਇੱਕ ਸਾਲ ਬਕਾਇਦਾ ਤੌਰ ਤੇ ਬੈਠੀ ਰਹੀ ਕਮਿਸ਼ਨ ਆਫਿਸ ਦੇ ਬਾਹਰ, ਫਿਰ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ।
ਹੂੰ।
ਚਲੋ ਜੇਲ੍ਹ ਜਾਂਦੇ ਫਿਰ ਜ਼ਮਾਨਤਾਂ ਜਮੂਨਤਾਂ ਹੁੰਦੀਆਂ, ਉਹ ਗੱਲ ਮੁੱਕ ਜਾਂਦੀ।
ਹੂੰ।
ਤੇ ਬੈਂਸ ਦਾ ਜੇ ਪਿਛੋਕੜ ਲੈ ਲਈਏ ਤੇ ਕੋਈ ਬਹੁਤਾ ਵਧੀਆ ਨਹੀਂ ਹੈਗਾ। ਤੇ ਹੁਣ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਇੱਕ ਫਾਰਮ ਹਾਊਸ ਟਾਈਪ, ਜਿਹੜਾ ਇੱਕ ਫਾਰਮ ਟਾਈਪ ਘਰ ਸੀਗਾ,
ਹੂੰ। ਹੂੰ।
ਉੱਥੇ ਪਰਮਜੀਤ ਸਿੰਘ ਇਹਨਾਂ ਦੇ ਵੱਡੇ ਭਰਾ ਤੇ ਸਿਮਰਜੀਤ ਸਿੰਘ ਬੈਂਸ ਇਕੱਠੇ ਰਹਿੰਦੇ।
ਹੂੰ।
ਰਾਤ ਇਹਨਾਂ ਦੀ ਗੱਲ ਤੋਂ ਕਿਸੇ ਤਤਕਾਰ ਹੋਇਆ ਤੇ ਇਹਨਾਂ ਦੇ ਛੇ ਰਾਉਂਡ ਗੋਲੀਆਂ ਫਾਇਰ ਕੀਤੇ ਗਏ। ਇਹ ਫਿਰ ਆਪਣੀ ਡਿਫੈਂਡਰ ਗੱਡੀ ਸੀ ਲੈ ਕੇ ਉੱਥੋਂ ਦੌੜ ਗਏ ਤੇ ਆਪਣਾ ਬਚਾਅ ਕੀਤਾ।
ਹੂੰ।
ਤੇ ਮੇਰਾ ਖਿਆਲ ਵੀ ਸਾਰਾ ਦਿਨ ਚੱਲਦੀ ਰਹੀ ਉਹ ਗੱਲ, ਕੰਪਰੋਮਾਈਜ਼ ਦੀ ਵੀ ਕੋਈ ਗੱਲ ਹੋ ਜਾਵੇ ਤੇ ਮੁੱਕ ਜਾਏ, ਮੁੱਕ ਨਾ ਕਰੇ। ਲੇਕਿਨ ਹੁਣ ਉਹ ਆਪਣੀ ਰਿਪੋਰਟ ਜਿਹੜੀ ਆ ਉਹ ਬਕਾਇਦਾ ਤੌਰ ਤੇ ਪੁਲਿਸ ਨੂੰ ਦੇਣ ਵਾਸਤੇ ਗਏ ਨੇ, ਜਿਸ ਤੋਂ ਬਾਅਦ ਇਹ ਗੱਲ ਮੀਡੀਆ 'ਚ ਆਈ ਹੈ। ਜੇ ਕਿਤੇ ਪੁਲਿਸ ਵਾਲੇ ਪਾਸੇ ਨਾ ਜਾਂਦੀ ਤੇ ਸ਼ਾਇਦ ਅੰਦਰ ਖਾਤੇ ਇਹ ਗੱਲ ਮੁੱਕ ਮਕਾ ਜਾਂਦੀ।
ਬਿਲਕੁਲ ਸਹੀ।
ਹੁਣ ਬੈਂਸ ਸਾਹਿਬ ਨੇ ਅਗਾਂਹ ਇਲੈਕਸ਼ਨ ਫਾਇਰ ਫੇਰ ਲੜਨੀ ਹੈ, ਉਦੋਂ ਇਹ ਭਰਾ ਇਹਨਾਂ ਦੇ ਹੱਕ 'ਚ ਭੁਗਤਦੇ ਆ, ਖਿਲਾਫ ਭੁਗਤਦੇ, ਇਹ ਸਮਾਂ ਨਹੀਂ ਦੱਸੂਗਾ।
ਹੂੰ।
ਲੇਕਿਨ ਇਹਨਾਂ ਦੇ ਭਰਾ ਬਲਵਿੰਦਰ ਸਿੰਘ ਮੇਰੇ ਖਿਆਲ ਜਿਹੜੇ ਸਭ ਤੋਂ ਵੱਡੇ ਆ ਸ਼ਾਇਦ,
ਹੂੰ। ਹੂੰ।
ਉਹ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਨੇ,
ਹੂੰ।
ਐਮ ਐਲ ਏ ਵੀ ਰਹੇ ਨੇ ਦੋ ਜਗ੍ਹਾ ਤੋਂ।
ਹੂੰ।
ਇਹ ਹਨੇਰੀ ਸੀਗੀ ਆਮ ਆਦਮੀ ਪਾਰਟੀ ਜੀ ਚੋਣ ਹੋ ਰਹੀ ਤੇ ਮੇਰੇ ਖਿਆਲ ਗਾਂਹ ਚੋਣ ਲੜਨਗੇ ਤੇ ਪੋਸਿਬਿਲਿਟੀ ਜੇ ਭਰਾ ਇਕੱਠੇ ਹੋ ਕੇ ਆਪਣੀ ਜੰਗ ਲੜਨਗੇ ਤੇ ਫਿਰ ਤੇ ਕਾਮਯਾਬੀ ਹੋ ਜੂ, ਤੇ ਜੇ ਪਾਟ ਪੁੱਟ ਕੇ ਗੱਲ ਕੀਤੀ ਤੇ ਫਿਰ ਕੁਛ ਨਹੀਂ ਕਹਿ ਸਕਦੇ ਕੀ ਹੋ ਜੂਗਾ।
ਹੂੰ।
ਜਦੋਂ ਇਹਨਾਂ ਤੇ ਬਲਾਤਕਾਰ ਦੇ ਕੇਸ ਦਰਜ ਹੋਏ ਜਾਂ ਹੋਰ ਗੱਲਾਂ ਹੋਈਆਂ, ਇਹਨਾਂ ਨੂੰ ਬਚਾਉਣ ਵਾਲਾ ਤੋਂ ਕੈਪਟਨ ਸਰਕਾਰ ਦੇ ਵਿੱਚ ਆਸ਼ੂ ਸੀਗਾ, ਭਾਰਤ ਭੂਸ਼ਣ ਆਸ਼ੂ। ਲੇਕਿਨ ਜਦੋਂ ਆ ਹੁਣ ਚੋਣ ਦੀ ਗੱਲ ਚੱਲੀ ਸੀ ਤੇ ਫਿਰ ਕਲਵੜ ਖੜਾ ਕਰਤਾ ਉਹਨਾਂ ਨੇ, ਉਦੋਂ ਇਹਨਾਂ ਦੀ ਆਪਸ ਵਿੱਚ ਜਿਹੜੀ ਸੀ ਉਹ ਥੋੜੀ ਜਿਹੀ ਦਰਾੜ ਪੈਦਾ ਹੋ ਗਈ। ਪਰ ਸਿਆਸੀ ਆਗੂਆਂ ਦਾ ਭੇਦ ਆ ਵੀ ਸਿਆਸਤ ਦੇ ਵਿੱਚ ਜਿਹੜਾ ਸਵੇਰ ਦਾ ਦੋਸਤ ਉਹ ਸ਼ਾਮ ਦਾ ਦੁਸ਼ਮਣ, ਜਾਂ ਸ਼ਾਮ ਦਾ ਦੁਸ਼ਮਣ ਉਹ ਸਵੇਰ ਦਾ ਮਿੱਤਰ ਵੀ ਬਣ ਜਾਂਦਾ, ਇਹ ਕੋਈ ਵੱਡੀ ਗੱਲ ਨਹੀਂ। ਲੇਕਿਨ ਸਿਮਰਜੀਤ ਸਿੰਘ ਬੈਂਸ ਦਾ ਇਸ ਪਰ ਘਰੇਲੂ ਝਗੜੇ ਤੋਂ ਬਾਅਦ ਜਿਹੜਾ ਵਾ ਹੁਣ ਉਹਦਾ ਦਬਦਬਾ ਦਾ ਪਾਣੀ ਲਹਿਣਾ ਸ਼ੁਰੂ ਹੋ ਗਿਆ।
ਹੂੰ। ਬਹਿਸ।
ਹੁਣ ਗਾਂਹ ਉਹਦਾ ਭਵਿੱਖ ਕੀ ਕਹਿੰਦਾ ਉਹ ਤੇ ਸਮਾਂ ਦੱਸੂਗਾ।
ਹੂੰ।
ਲੇਕਿਨ ਇਹ ਮੰਦਭਾਗੀ ਖਬਰ ਆ ਵੀ ਸਿਮਰਜੀਤ ਸਿੰਘ ਬੈਂਸ ਤੇ ਜਿਹੜਾ ਸੀ ਇੱਕ ਹਮਲਾ ਹੋਇਆ ਤੇ ਉਹ ਵੀ ਪਰਿਵਾਰ ਵੱਲੋਂ ਹੋਇਆ, ਕਿਸੇ ਹੋਰ ਵੱਲੋਂ ਨਹੀਂ ਹੋਇਆ ਜੀ।
ਹੂੰ।